ਯੂਥ ਦੇ ਵਿੱਚ ਪਿੱਛੇ ਬਹੁਤ ਘਟਨਾਵਾਂ ਵਾਪਰੀਆਂ। ਆਮ ਤੌਰ ਤੇ ਜਾਣੀ ਕਿ ਵੀ ਇਹ ਕਈ ਵਾਰੀ ਨਾ ਇਦਾਂ ਯੂਥ ਦੇ ਨਾਲ ਇੱਥੇ ਹੁੰਦਾ ਰਿਹਾ ਵੀ ਨਵੇਂ ਨਵੇਂ ਖਾਸ ਤੌਰ ਤੇ ਜਿਹੜੇ ਲੋਕ ਆਉਂਦੇ ਆ, ਉਹਨਾਂ ਨੇ ਇੱਥੇ ਜਿਹੜੇ ਪਹਿਲਾਂ ਆਪਣਾ ਫਿਰ ਜਿਸ ਤਰ੍ਹਾਂ ਦਾ ਉਹਨਾਂ ਦਾ ਟੋਲਾ ਬਣ ਗਿਆ, ਮਾਹੌਲ ਬਣ ਗਿਆ, ਉਹਦੇ ਵਿੱਚ ਖਾਧਾ ਪੀਤਾ ਜਾਂਦਾ। ਉਹ ਖਾਣ ਪੀਣ ਦੇ ਵਿੱਚ ਜਿਹੜੀਆਂ ਚੀਜ਼ਾਂ ਆ, ਕਈ ਵਾਰੀ ਵੀ ਉਹਦੀ ਜਿਹੜੀ ਡੋਜ਼ ਆ ਨਾ, ਅੱਜ ਕੱਲ੍ਹ ਇਹ ਬੜੀ ਤਰ੍ਹਾਂ ਦੇ ਜ਼ਹਿਰੀਲੇ ਜਿਹੜੇ ਨਸ਼ੇ ਚੱਲੇ ਹੋਏ ਆ, ਹਰ ਇੱਕ ਜਿਹੜੀ ਵੀ ਕੋਈ ਬਹੁਤ ਤੇਜ਼ ਜ਼ਹਿਰ ਹੁੰਦੀ ਆ ਦਵਿੰਦਰ ਜੀ, ਵੀ ਉਹ ਸਰੀਰ ਦੇ ਵਿੱਚ ਪਾਊ ਤੇ ਉਸੇ ਵੇਲੇ ਫੜਕਾ ਦਊ, ਮਤਲਬ ਡੈਥ ਜਿਹੜੀ ਆ ਔਨ the spot ਹੋ ਜੂ। ਕੁਛ ਜਿਹੜੀਆਂ ਜ਼ਹਿਰਾਂ ਨੇ ਉਹਨਾਂ ਨੂੰ ਕੁਛ ਸਮਾਂ ਲੱਗਦਾ ਸਰੀਰ ਦੇ ਵਿੱਚ ਅੰਦਰ ਜਾ ਕੇ, ਉਹ ਆਪਣਾ ਕੰਮ ਹੌਲੀ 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 ਕਰਦੀਆਂ ਨੇ ਤੇ ਜਦੋਂ ਫਿਰ ਐਨ ਸਰੀਰ ਜਵਾਬ ਦੇ ਜਾਂਦਾ, ਉਦੋਂ ਟੂ ਲੇਟ ਹੋ ਗਿਆ ਹੁੰਦਾ। ਸੋ ਇਸ ਕਰਕੇ ਜੀ ਵੀ ਇਹ ਬਹੁਤ ਸਾਰੀਆਂ ਤੇਜ਼ ਜਿਹੜੇ ਇਹ ਨਸ਼ੇ ਜ਼ਹਿਰੀਲੇ ਰਸਾਇਣਿਕ ਕੈਮੀਕਲਸ ਦੇ ਆਏ ਆ, ਉਹ ਜਦੋਂ ਜੀ ਵੀ ਇਹ ਬੇਹਿਸਾਬੀ ਡੋਜ਼ਸ ਦੇ ਨਾਲ ਉਹ ਸਰੀਰ ਦੇ ਵਿੱਚ ਪਾਏ ਜਾਂਦੇ ਆ ਤੇ ਫਿਰ ਉਹ ਜਿਹੜੀ ਜਰਨ ਦੀ ਤਾਂ ਇੱਕ ਸਿਰ ਦੀ ਤੇ ਕਹਿ ਲਓ ਵੀ ਹਾਰਟ ਦੀ ਉਹ ਸਮਰੱਥਾ ਹੀ ਆ ਨਾ, ਤੇ ਉਸ ਸਮਰੱਥਾ ਤੋਂ ਵੱਧ ਜਦੋਂ ਉਹ ਜ਼ਹਿਰੀਲੀ ਚੀਜ਼ ਅੰਦਰ ਜਾਂਦੀ ਆ, ਕੈਮੀਕਲ ਜਾਂਦਾ ਆ, ਤੇ ਫਿਰ ਬਾਡੀ ਉਹਨੂੰ ਟੋਲਰੇਟ ਨਹੀਂ ਕਰ ਪਾਉਂਦੀ ਤੇ ਜਿਹੜੀ ਆ ਫਿਰ ਔਨ the spot death ਆਮ ਤੌਰ ਤੇ ਵਾਪਰਦੀ ਹੈ ਵੀ ਸੁੱਤੇ ਰਹਿ ਗਏ ਜੀ, ਉੱਠੇ ਨਹੀਂ ਜੀ ਮੁੜ ਕੇ, ਬਹੁਤ ਕੁਝ ਇਸ ਤਰ੍ਹਾਂ ਦਾ ਆਪਾਂ ਸੁਣਿਆ ਪਿੱਛੇ, ਹਨਾ। ਤੇ ਉਹਦੇ ਵਿੱਚ ਹੁਣ ਚਲੋ ਇਹ ਫਿਰ ਜਾ ਕੇ ਗੱਲ ਤੇ ਹਾਰਟ ਅਟੈਕ ਨਾਲ ਜੁੜਦੀ ਆ, ਪਰ ਹਾਰਟ ਅਟੈਕ ਹੋਇਆ ਕੀ, ਹਨਾ, ਇਹ ਕਿਉਂ ਵਾਪਰਿਆ? ਮਤਲਬ 20 ਸਾਲ ਦੀ ਉਮਰ ਦੇ ਵਿੱਚ ਹਾਰਟ ਅਟੈਕ ਕਿਸੇ ਨੂੰ ਆਵੇ ਤੇ ਵੀ ਉਹਦੇ ਕੋਈ ਰੀਜ਼ਨਸ ਫਿਰ ਹੋ ਸਕਦੇ ਆ। ਸੋ ਉਸ ਲਿਹਾਜ਼ ਨਾਲ ਬੜੀਆਂ ਘਟਨਾਵਾਂ ਪਹਿਲਾਂ ਵਾਪਰੀਆਂ, ਪਰ ਪਹਿਲਾਂ ਦੇ ਮੁਕਾਬਲੇ ਹੁਣ ਯੂਥ ਅੱਗੇ ਨਾਲੋਂ ਥੋੜਾ ਐਜੂਕੇਟਡ ਲੱਗਦਾ ਜੀ।
ਜੌਨ ਸਾਹਿਬ, ਆਪਾਂ ਗੱਲਬਾਤ ਖਾਣ ਪੀਣ ਦੀ ਵੀ ਚਲੋ ਨਾਲ ਅੱਗੇ ਹੋਰ ਆਪਾਂ ਬਾਕੀ ਗੱਲਾਂ ਕਰਦੇ ਹਾਂ। ਖਾਣ ਪੀਣ ਤੇ ਵੀ ਆ ਕੇ ਗੱਲ ਕਾਫੀ ਹੱਦ ਤੱਕ ਮੁੱਕਦੀ ਹੈ। ਆਰਗੈਨਿਕ ਜਿਹੜਾ ਸਮਾਨ ਆ, ਜੇ ਆਪਾਂ ਹੁਣ ਜਿਵੇਂ ਆ ਹੁਣ ਸਮਰ ਆ ਜਾਣੀ, ਆਪਣੇ ਘਰਾਂ ਦੇ ਵਿੱਚ ਸਬਜ਼ੀਆਂ ਸੁਬਜ਼ੀਆਂ ਬੀਜੋ ਜਾਂ ਖੇਤਾਂ ਦੇ ਵਿੱਚ ਜਿਹੜੀਆਂ ਚੀਜ਼ਾਂ, ਉਹਨਾਂ ਦਾ ਜ਼ਿਆਦਾ ਇਸਤੇਮਾਲ ਕਰੀਏ ਤੇ ਜ਼ਿਆਦਾ ਬੈਟਰ ਨਹੀਂ ਹੈਗਾ?
ਨਹੀਂ, ਇਹ ਬੈਸਟ ਹੈ ਜੀ, ਕਿਉਂਕਿ ਦੇਖੋ ਇਹ ਗਾਰਡਨਿੰਗ ਆ ਜਿਹੜੀ, ਇਹ ਤਾਂ ਹੁਣ ਸਿਟੀ ਵੀ ਮੋਟੀਵੇਟ ਕਰਦੇ ਆ, ਇੱਥੋਂ ਤੱਕ ਕਿ ਸਪੋਰਟ ਕੀਤਾ ਜਾਂਦਾ ਲੋਕਾਂ ਨੂੰ, ਖਾਦ, ਲੋਕਾਂ ਨੂੰ ਰੂੜੀ, ਲੋਕਾਂ ਨੂੰ ਇਹ ਬੀਜ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਦੇ ਪ੍ਰੋਵਾਈਡ ਕਰਾਏ ਜਾਂਦੇ ਆ ਸਿਟੀ ਆਫ ਬਰੈਂਪਟਨ ਦੇ ਵੱਲੋਂ ਵੀ ਹਰ ਸਾਲ ਹੀ, ਵੀ ਜਿਹੜੇ ਲੋਕ ਇਹ ਮੋਟੀਵੇਟ ਹੋਣ, ਘਰਾਂ ਦੇ ਵਿੱਚੋਂ ਪਿੱਛੇ ਬੈਕਯਾਰਡ ਦੇ ਵਿੱਚ ਆਪਣੇ ਕਿਆਰੀਆਂ ਵੀ ਬਣਾਉਣ, ਉੱਥੇ ਜਿਹੜਾ ਸਬਜ਼ੀਆਂ ਵੀ ਉਹ ਬੀਜਣ, ਇਹਦੇ ਨਾਲ ਹੀ ਫਿਰ ਜਿੱਥੇ ਉਹਨਾਂ ਨੂੰ ਘਰ ਦੀਆਂ ਬੀਜੀਆਂ ਉਹ ਸਬਜ਼ੀਆਂ ਪੈਦਾਵਾਰ ਮਿਲੂਗੀਆਂ। ਇਹਦੇ ਨਾਲ ਹੀ ਪਰ ਜਾਣੀ ਕਿ ਵੀ ਜਦੋਂ ਉਹ ਆਪ ਉਹ ਕਿਆਰੀਆਂ ਦੇ ਵਿੱਚ ਕੰਮ ਕਰੂਗੇ, ਘਰਾਂ ਦੇ ਵਿੱਚੋਂ ਬਾਹਰ ਨਿਕਲੂਗੇ ਤੇ ਨਾਲ ਉਹਨਾਂ ਦੀ ਫਿਜ਼ੀਕਲ ਐਕਸਰਸਾਈਜ਼ ਵੀ ਹੋਏਗੀ। ਉਸ ਲਿਹਾਜ਼ ਨਾਲ ਇਹ ਹੈ ਜੀ ਵੀ ਮੋਟੀਵੇਟ ਤੇ ਲੋਕਾਂ ਨੂੰ ਇਦਾਂ ਹੀ ਕੀਤਾ ਜਾਂਦਾ ਔਰ ਵੱਡੀ ਤਾਦਾਦ ਦੇ ਵਿੱਚ ਲੋਕ ਇਸ ਪਾਸੇ ਲੱਗੇ ਵੀ ਹੋਏ ਆ ਪਹਿਲਾਂ ਦੇ ਮੁਕਾਬਲੇ। ਪਰ ਇੱਕ ਜਿਹੜੀ ਏਜ ਹੁੰਦੀ ਹੈ ਨਾ, ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਬਹੁਤ ਵਾਰ ਕੋਈ ਵੀ ਚੀਜ਼ ਤੁਸੀਂ ਘਰ ਦੇ ਵਿੱਚ ਲੈ ਲਓ, ਕੋਈ ਤੇਲ ਲੈ ਲਓ, ਕੋਈ ਤੁਸੀਂ ਹੁਣ ਇਹ ਜ਼ਿੰਦਗੀ ਹੈ, ਜਿਹੜਾ ਸਰੀਰ ਹੈ, ਇਹ ਤਿੰਨ ਚੀਜ਼ਾਂ ਤੇ ਹੀ ਚੱਲਦਾ ਨਾ, ਵੀ ਤੁਹਾਡਾ ਇਹ ਲੂਣ ਹੈ ਜੀ, ਇਹ ਖੰਡ ਹੈ ਜੀ, ਤੇ ਇਹ ਫੈਟ ਆ ਜਾਂ ਆਇਲ ਆ ਤੇ ਘਿਓ ਆ, ਇਹ ਤਿੰਨ ਚੀਜ਼ਾਂ ਹੀ ਆ। ਕੋਈ ਵੀ ਤੁਸੀਂ ਚੀਜ਼ ਖਾਓਗੇ, ਇਹਨਾਂ ਤਿੰਨਾਂ ਚੀਜ਼ਾਂ ਦਾ ਮਿਸ਼ਰਣ ਆ ਜੀ। ਪਰ ਹੁਣ ਉਹ ਜਿਹੜਾ ਆਇਲ ਹੈ ਜਾਂ ਕਹਿ ਲਓ ਵੀ ਉਹ ਥੰਧਿਆਈ ਆ, ਮੱਖਣ ਹੈ, ਘਿਓ ਆ ਤੇ ਲੂਣ ਹੈ ਤੇ ਖੰਡ ਹੈ, ਤੇ ਜੇ ਇਹ ਸਰੀਰ ਦੀ ਇਹਨਾਂ ਤਿੰਨਾਂ ਨੂੰ ਵੀ ਜਰਨ ਦੀ ਇੱਕ ਸਮਰੱਥਾ ਹੀ ਹੈ।
ਜਦੋਂ ਉਹ ਵੀ ਆਪਾਂ 5-5 7-7 ਕੱਪ ਚਾਹ ਦੇ ਰੋਜ਼ ਅੰਦਰ ਪਾਈ ਜਾਂਦੇ ਆ, ਤੇ ਉਹ 5-5 7-7 ਚਮਚੇ ਖੰਡ ਦੇ ਵੀ ਨਾਲ ਚਲ ਗਏ ਅੰਦਰ, ਜਦ ਕਿ ਲੋੜ ਤਾਂ ਇੱਕ ਦਿਨ 'ਚ ਸ਼ਾਇਦ ਇੱਕ ਦੀ ਵੀ ਨਹੀਂ ਸੀਗੀ। ਅੱਛਾ, ਜਦੋਂ ਸਾਲੋ ਸਾਲ ਆਪਾਂ ਇਦਾਂ ਕਰੀ ਜਾਂਦੇ ਆ ਦਵਿੰਦਰ ਜੀ, ਤੇ ਫਿਰ ਉਹ ਅੰਦਰ ਜੋ ਕੁਝ ਬਾਡੀ ਆ ਉਹਦੇ ਅੰਗਾਂ ਦਾ ਕੁਝ ਜਰਨ ਦੀ ਸਮਰੱਥਾ ਹੀ ਆ ਨਾ। ਤੇ ਜਦੋਂ ਐਨ ਉਹ ਗਲ ਜਾਂਦੇ ਆ, ਸੜ ਜਾਂਦੇ ਆ, ਸਮਰੱਥਾ ਜਵਾਬ ਦੇ ਜਾਂਦੇ ਆ, ਫੇਰ ਆਪਾਂ ਕਹਿਣ ਲੱਗਦੇ ਵੀ ਮੈਨੂੰ ਪਤਾ ਨਹੀਂ ਕੀ ਹੋ ਗਿਆ। ਪਰ ਜੇ ਹੁਣ ਪਹਿਲਾਂ ਸਮੇਂ ਦੇ ਰਹਿੰਦੇ ਆ 20 ਸਾਲ, 25 ਸਾਲ, 30 ਸਾਲ ਦੀ ਉਮਰ 'ਚ ਕੋਈ ਕਵੇ ਵੀ ਭਾਈ ਇੱਥੇ ਹੁਣ ਪਹਿਲਾਂ ਰਿਵਾਜ ਕਲਚਰ ਕੀ ਚੱਲਿਆ ਸੀਗਾ, ਡਬਲ ਡਬਲ ਦੇ ਦਿਓ ਜੀ। ਹੁਣ ਕੀ ਕਲਚਰ ਚੱਲਿਆ, ਟ੍ਰਿਪਲ ਟ੍ਰਿਪਲ ਦੇ ਦਿਓ ਜੀ। ਤੁਸੀਂ ਟ੍ਰਿਪਲ ਟ੍ਰਿਪਲ ਕਦੀ ਸੋਚਿਆ ਹੈਗਾ ਬੈਠ ਕੇ ਵੀ ਇਹਦਾ ਮਤਲਬ ਕੀ ਨਿਕਲਿਆ? ਇਹ ਜਿਹੜੀ ਚਿੱਟੀ ਖੰਡ ਆ, ਇਹ ਤੇ ਇੱਕ ਚਮਚਾ, ਇਹਦੀ ਸਿੰਗਲ ਡੋਜ਼ ਵੀ ਜ਼ਹਿਰ ਆ, ਤੁਸੀਂ ਟ੍ਰਿਪਲ ਦੀ ਗੱਲ ਕਰ ਰਹੇ ਹੋ। ਆਪਣੇ ਆਪ ਨੂੰ ਆਪ ਮਾਰਿਆ ਜਾ ਰਿਹਾ ਹੈ। ਮੁੜ ਕੇ ਚਲੋ ਆਪਾਂ ਕਸੂਰ ਤੇ ਭਾਵੇਂ ਹਵਾਵਾਂ ਧਰਤੀਆਂ ਦਾ ਤੇ ਹੋਰ ਦੇਸ਼ਾਂ ਦਾ ਤੇ ਪਤਾ ਨਹੀਂ ਕਿਹਦਾ ਕਿਹਦਾ ਕੱਢੀ ਚੱਲੀਏ, ਪਰ ਇਹ ਟ੍ਰਿਪਲ ਟ੍ਰਿਪਲ ਸਾਡੇ ਅੰਦਰ ਪਾਉਣ ਕੌਣ ਆਇਆ? ਆਪਣੇ ਹੱਥੀਂ ਆਪ ਨਹੀਂ ਪਾਇਆ। ਜਦੋਂ ਸਾਲੋ ਸਾਲ ਏਦਾਂ ਆਪਾਂ ਕਰੀ ਜਾਂਦੇ ਆ ਤੇ ਇੱਕ ਦਿਨ ਗਲਣਾ ਸੜਨਾ ਹੀ ਹੈ। ਸੋ ਇਸ ਕਰਕੇ ਸਮੇਂ ਦੇ ਰਹਿੰਦਿਆਂ ਜਦੋਂ ਭੈਣ ਭਰਾ ਨਹੀਂ ਸਮਝਦੇ ਤੇ ਉਹਦਾ ਫਿਰ ਬਾਅਦ ਦੇ ਵਿੱਚ ਐਡਾ ਵੱਡਾ ਹਰਜਾਨਾ ਭੁਗਤਣਾ ਪੈਂਦਾ ਕਿ ਅਕਸਰ ਜ਼ਿੰਦਗੀ ਚਲੇ ਜਾਂਦੀ ਹੈ। ਸੋ ਮੈਂ ਸਮਝਾਂਗਾ ਵੀ ਇਹ ਸਰੀਰ ਦੀ ਜਿਹੜੀ ਜਰਨ ਦੀ ਸਮਰੱਥਾ, ਉਹ ਜਰਨ ਦੀ ਸਮਰੱਥਾ ਨੂੰ ਜਾਣਦੇ ਹੋਏ ਇਹ ਚੀਜ਼ਾਂ ਇੱਕ ਅਨੁਪਾਤ ਦੇ ਵਿੱਚ ਸਰੀਰ ਦੇ ਅੰਦਰ ਸਿੱਟੀਆਂ ਜਾਣ ਤੇ ਫਿਰ ਹੀ ਇਹ ਸਰੀਰ ਦਾ ਫਾਇਦਾ ਕਰਦੀਆਂ, ਨਹੀਂ ਤੇ ਵਾਧੂ ਜਿਹੜਾ ਪਾਇਆ, ਕਈਆਂ ਨੂੰ ਲੱਗਦਾ ਮੈਨੂੰ ਨਹੀਂ ਜੀ ਕੁਝ ਹੋਇਆ, ਉਹ ਹਜੇ ਗਲਿਆ ਨਹੀਂ ਸਰੀਰ, ਤੈਨੂੰ ਤਾਂ ਨਹੀਂ ਕੁਝ ਹੋਇਆ। ਉਹਨੇ ਅੰਦਰ ਜਾ ਕੇ ਕੀਤਾ ਜ਼ਰੂਰ ਆ ਕੁਝ ਤਮਾਸ਼ਾ, ਜਿਹੜਾ ਟ੍ਰਿਪਲ ਟ੍ਰਿਪਲ ਅੰਦਰ ਸੁੱਟਿਆ ਨਾ, ਅੰਦਰ ਪਾਇਆ, ਉਹਨੇ ਕੀਤਾ ਜ਼ਰੂਰ ਆ ਕੁਛ, ਪਰ ਅਜੇ ਸਰੀਰ ਜਰ ਗਿਆ, ਇਸ ਕਰਕੇ ਮੈਨੂੰ ਪਤਾ ਨਹੀਂ ਲੱਗਾ। ਪਰ ਜਿੱਦਣ ਪਤਾ ਲੱਗਣਾ, ਮੈਨੂੰ ਪਤਾ ਨਹੀਂ ਕੀ ਹੋ ਗਿਆ ਜੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਜੀ।
ਨਹੀਂ, ਇੱਕਦਮ ਹੀ ਹੋ ਗਿਆ ਕੁਛ, ਮੈਂ ਤਾਂ ਚੰਗੀ ਭਲੀ ਸੀ, ਇੱਕਦਮ ਹੀ ਹੋ ਗਿਆ, ਫਿਰ ਆਪਾਂ ਇਹ ਕਹਿੰਦੇ ਆ ਜੀ।
ਹਾਂ, ਸੋ ਇਸ ਕਰਕੇ ਬਿਜਲੀ ਦੀ ਸਪਲਾਈ ਚੱਲਦੀ ਰਵੇ ਤੇ ਚੱਲਦੀ ਰਵੇ, ਜਦੋਂ ਤਾਰ ਜੋੜ ਟੁੱਟ ਗਿਆ ਤੇ ਫਿਰ ਬਿਜਲੀ ਬੰਦ ਹੋ ਗਈ, ਇੱਕਦਮ ਕੁਝ ਹੋ ਗਿਆ ਨਾ। ਸੋ ਇਸ ਕਰਕੇ ਮੈਂ ਸਮਝਾਂਗਾ ਵੀ ਇਹ ਟ੍ਰਿਪਲ ਟ੍ਰਿਪਲ ਡਬਲ ਡਬਲ ਅੰਦਰ ਸਿੱਟਣ ਤੋਂ ਪਹਿਲਾਂ ਸੋਚਣ ਦੀ ਲੋੜ ਆ ਵੀ ਮੇਰੇ ਸਰੀਰ ਦੀ ਸਮਰੱਥਾ ਕੀ ਆ, ਮੇਰੇ ਸਰੀਰ ਨੂੰ ਲੋੜ ਕਿੰਨੀ ਚੀਜ਼ ਦੀ ਆ। ਇਹ ਚਿੱਟੀ ਖੰਡ ਦੀ ਸਰੀਰ ਨੂੰ ਜ਼ੀਰੋ ਲੋੜ ਆ ਜੀ, ਜ਼ੀਰੋ।
ਘਰ 'ਚ ਹੀ ਨਾ ਰੱਖੋ ਜੀ, ਮੈਂ ਤਾਂ ਘਰ 'ਚ ਹੀ ਰੱਖੀ ਹੋਈ।
ਤੇ ਟ੍ਰਿਪਲ ਟ੍ਰਿਪਲ ਜਿਹੜੇ ਅੰਦਰ ਪਾ ਰਹੇ ਜੀ, ਅਸੀਂ ਉੱਥੇ ਜਾ ਕੇ ਆਰਡਰ ਦਿੱਤਾ ਕੌਫੀ ਦਾ, ਟ੍ਰਿਪਲ ਟ੍ਰਿਪਲ ਦੇ ਦਿਓ ਜੀ। ਕਦੀ ਸੋਚਿਆ ਇਹਦਾ ਮਤਲਬ ਕੀ ਨਿਕਲਿਆ? ਤੁਸੀਂ ਨਾਲੇ ਪੈਸੇ ਦਿੱਤੇ ਮਿਹਨਤ ਦੀ ਕਮਾਈ ਦੇ, ਨਾਲੇ ਜ਼ਹਿਰ ਖਰੀਦ ਕੇ ਸਰੀਰ ਦੇ ਅੰਦਰ ਸੁੱਟੀ। Look at that.
ਬਿਲਕੁਲ, definitely I agree with you. ਤੇ ਜੌਹਲ ਸਾਹਿਬ, ਇਹ ਤਾਂ ਹੋਈ ਖਾਣ ਪੀਣ ਦੀ ਗੱਲ, ਤੇ ਹੁਣ ਥੋੜਾ ਜਿਹਾ ਆਪਾਂ ਦੂਜੇ ਪਾਸੇ ਨੂੰ ਚੱਲਦੇ ਹਾਂ। ਜਿਹੜੇ ਨੇ Canadian citizens require an elect ਜਿਹੜਾ ETA visa ਚਾਹੀਦਾ ਜੀ travel to some foreign countries, ਔਰ ਉਹਦੇ ਚ ਕੁਝ ਰੋਕ ਥੰਮਾਂ ਵੀ ਲਾਈਆਂ ਜਿਹੜੇ ਕ੍ਰਿਮੀਨਲਸ ਆ ਉਹਨਾਂ ਤੇ, ਇਹਦੇ ਬਾਰੇ ਗੱਲਬਾਤ ਕਰੀਏ ਥੋੜੀ ਜਿਹੀ।
ਇਹ ਜੀ ਵੈਸੇ ਉਹ ਇਹ ਜਿਹੜਾ ਹੁਣ ETA ਆਇਆ, ਵਰਲਡ ਵਾਈਡ ਬੜਾ ਪਪੂਲਰ ਹੋਇਆ, ਵੈਸਟਰਨ ਕੰਟਰੀਜ਼ ਦੀ ਵੈਸੇ ਕਾਢ ਹੈ, ਦੂਸਰੇ ਕੰਟਰੀ ਤਾਂ ਹੌਲੀ ਹੌਲੀ ਕਾਪੀ ਫਿਰ ਕਰਨ ਲੱਗ ਜਾਂਦੇ ਆ। ਪਰ ਲੇਕਿਨ ਕਿ ਇਹ ETA ਲਿਆਂਦਾ ਹੀ ਇਸ ਕਰਕੇ ਗਿਆ ਸੀਗਾ ਵੀ ਪਹਿਲੇ ਸਮਿਆਂ ਦੇ ਵਿੱਚ ਤਾਂ ਹੁੰਦਾ ਸੀ ਨਾ ਪਾਸਪੋਰਟ ਲੈ ਕੇ ਤੇ ਬਹਿ ਜਾਓ ਜਹਾਜ਼ ਦੇ ਵਿੱਚ।
ਪਰ ਹੁਣ ਉਹ ਚੜ੍ਹਨ ਤੋਂ ਪਹਿਲਾਂ ਥੋੜ੍ਹਾ ਵੈਰੀਫਿਕੇਸ਼ਨ ਹੈ ਵੀ ਜੋ ਚੜ੍ਹ ਰਹੇ ਨੇ, ਚੜ੍ਹ ਰਹੀਆਂ ਨੇ ਜਹਾਜ਼ ਦੇ ਵਿੱਚ, ਵੀ ਇਹਨਾਂ ਦੀ ਬੈਕਗਰਾਉਂਡ ਮਤਲਬ ਕੌਣ ਨੇ, ਹਨਾ। ਤੇ ਵੀ ਇਹ ਫਿਰ ਦੇਖਿਆ ਜਾਂਦਾ ਵੀ ਜੇ ਕ੍ਰਿਮੀਨਲ ਬੈਕਗਰਾਉਂਡ ਆ ਤੇ ਵੀ ਹੋ ਸਕਦਾ ETA ਉਹਨਾਂ ਨੂੰ ਇਸ਼ੂ ਹੀ ਨਾ ਹੋ ਸਕੇ, ਤੇ ਜੇ ਮਤਲਬ ਕਿ ETA ਜਿਹੜਾ ਜੀ ਕ੍ਰਿਮੀਨਲ ਬੈਕਗਰਾਉਂਡ ਦੇ ਵਿੱਚ ਇਸ਼ੂ ਹੋਣਾ ਤੇ ਉਹ ਇਸ਼ੂ ਹੋਣ ਨੂੰ ਟਾਈਮ ਲੱਗੇ। ਪਰ ਜਿਨ੍ਹਾਂ ਦਾ ਸਭ ਕੁਝ ਠੀਕ ਆ, ਉਹਨਾਂ ਨੂੰ ਇਸ਼ੂ ਹੋਣ ਨੂੰ ਪਤਾ ਕਿੰਨਾ ਲੱਗਦਾ ਜੀ ਟਾਈਮ? 90 ਸੈਕਿੰਡ, 5 ਮਿੰਟ, 1 ਘੰਟਾ, 24 ਘੰਟੇ ਵੱਧ ਤੋਂ ਵੱਧ। ਸੋ ਇਸ ਕਰਕੇ ਇਹ ਜੀ ਵੀ ਹੁਣ ਇੰਗਲੈਂਡ ਹੈ, UK ਹੈ, ਉਹਨਾਂ ਦਾ ETA ਆਪਣੇ ਕੈਨੇਡਾ ਤੇ ਲੱਗ ਚੁੱਕਾ ਹੈ, ਤੇ ਦੂਸਰੇ ਪਾਸੇ ਯੂਰਪ ਦਾ ETA ਜਿਹੜਾ ਆਉਣ ਵਾਲਾ ਹੈ, ਆਸਟ੍ਰੇਲੀਆ ਦਾ ETA ਸਾਡੇ ਤੇ ਲੱਗ ਚੁੱਕਾ ਹੈ। ਸੋ ਜਿਹੜੇ ਜਿਹੜੇ ਵੀ ਦੇਸ਼ ਹੈ, ਜਿਸ ਤਰ੍ਹਾਂ ਆਪਾਂ ਟਿਕਟ ਖਰੀਦਦੇ ਹਾਂ, ਟਿਕਟ ਖਰੀਦਣ ਦੇ ਨਾਲ ਹੀ ਜਿਹੜਾ ਆਨਲਾਈਨ ਉਹਨਾਂ ਨੇ ਆਪੋ ਆਪਣੀਆਂ ਵੈਬਸਾਈਟ ਰਿਲੀਜ਼ ਕੀਤੀਆਂ ਹੋਈਆਂ, ਐਪ ਬਣੇ ਹੋਏ ਹੈ ਵੀ ਉੱਥੇ ਜਾ ਕੇ ETA ਜਿਹੜਾ ਆਨਲਾਈਨ ਅਪਲਾਈ ਕੀਤਾ ਜਾ ਸਕਦਾ ਹੈ। ਤੇ ਉਹ ਸਰ ਸਿਰਫ ਜਿਹੜੀ ਇੱਕ ਕਾਗਜ਼ੀ ਕਾਰਵਾਈ ਕਹਿ ਲਓ ਵੀ ਤੁਸੀਂ ਆਨਲਾਈਨ ਜਾਣਾ ਹੈ, ਆਪਣਾ ਉਹ ਭਰਨਾ, ਜਿਹੜੇ ਵੀ ਕੁਐਸਚਨ ਉਹਨਾਂ ਨੇ ਮੰਗੇ ਨੇ ਉਹਨਾਂ ਦਾ ਜਵਾਬ ਦੇ ਕੇ ਤੇ ਜਿਹੜੀ ਫੀ ਆ ਕ੍ਰੈਡਿਟ ਕਾਰਡ ਤੇ ਪੇ ਕਰ ਦੇਣੀ ਹੈ, ਤੇ ਜਿਹੜਾ ਉਹ ETA issue ਜੇ ਸਭ ਕੁਝ ਠੀਕ ਹੋਇਆ ਤੇ ਹੋ ਕੇ ਤੁਹਾਡਾ ਈਮੇਲ ਦੇ ਵਿੱਚ ਆ ਜਾਣਾ। UK ਦਾ ETA ਤੇ ਇੰਨਾ ਕਮਾਲ ਦਾ ਸਿਸਟਮ ਆ ਵੀ ਉਹ ਤੁਹਾਨੂੰ ਈਮੇਲ ਵੀ ਆ ਜਾਏ, ਉਹ ਕਹਿੰਦੇ ਜੀ ਵੀ ਇਹਨੂੰ ਈਮੇਲ ਨੂੰ ਪ੍ਰਿੰਟ ਕਰਨ ਦੀ ਲੋੜ ਨਹੀਂ, ਬਸ ਹੁਣ ਤੁਹਾਡਾ ਜਿਹੜਾ ਪਾਸਪੋਰਟ ਦਾ ਨੰਬਰ ਭਰਿਆ ਸੀ, ਜੇ ਇਹ ਪਾਸਪੋਰਟ ਲੈ ਕੇ ਤੁਸੀਂ UK ਪਹੁੰਚੋਗੇ ਤੇ ਤੁਹਾਨੂੰ ਕੁਝ ਵੀ ਦਿਖਾਉਣ ਦੀ ਲੋੜ ਨਹੀਂ। ਤੇ ਉੱਥੇ ਇਸ ਤਰ੍ਹਾਂ ਦਾ ਸਿਸਟਮ ਆ ਵੀ ਜਿਨ੍ਹਾਂ ਦਾ ਸਭ ਕੁਝ ਠੀਕ ਹੈ ਨਾ ਦਵਿੰਦਰ ਜੀ, ਵੀ UK ਦੀਆਂ ਏਅਰਪੋਰਟਸ ਤੇ ਕੋਈ ਇਮੀਗ੍ਰੇਸ਼ਨ ਆਫੀਸਰ ਤੁਹਾਨੂੰ ਚੈੱਕ ਵੀ ਨਹੀਂ ਕਰਦਾ ਜੀ। ਉੱਥੇ ਉਹ ਮਸ਼ੀਨਾਂ ਹੀ ਇਸ ਕਿਸਮ ਦੀਆਂ ਲੱਗੀਆਂ ਹੋਈਆਂ ਵੀ ਪਾਸਪੋਰਟ ਸਕੈਨ ਕਰੋ ਤੇ ਤੁਸੀਂ ਇੱਕਦਮ ਆਪਣਾ ਉੱਥੋਂ ਗ੍ਰੀਨ ਲਾਈਟ ਮਿਲ ਜਾਂਦੀ ਹੈ ਸਕੈਨ ਹੋਣ ਤੋਂ ਬਾਅਦ, ਤੇ ਤੁਸੀਂ ਬਾਹਰ ਆਪਣਾ ਸਮਾਨ ਚੁੱਕ ਕੇ ਨਿਕਲ ਜਾਂਦੇ ਹੋ, ਤੁਹਾਨੂੰ ਕੋਈ ਇਮੀਗ੍ਰੇਸ਼ਨ ਆਫੀਸਰ, ਕਸਟਮ ਆਫੀਸਰ ਨਹੀਂ ਪੁੱਛਦੇ ਜੀ। ਸੋ ਇਸ ਕਰਕੇ ਸਿਸਟਮ ਬੜੇ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਬਲਵਾਨ ਆ ਚੁੱਕੇ ਨੇ, ਜਿਹਦੇ ਵਿੱਚ ਕਿ ਇਹ ਜਿਹੜਾ ਕ੍ਰਿਮੀਨਲ ਆ ਵੀ ਉਹਨਾਂ ਦੀ ਇਹ ਬੈਕਗਰਾਉਂਡ ਚੈੱਕ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਉਹ ਦੇਸ਼ ਜਿਹੜੇ ਨੇ ਉਹ ਆਪਣੇ ਦੂਰ ਰੱਖਣਾ ਚਾਹੁੰਦੇ ਨੇ, ਨਹੀਂ ਵੜਨ ਦੇਣਾ ਚਾਹੁੰਦੇ, ਤੇ ਦੂਸਰੇ ਜਿਹੜੇ ਬੈਕਗਰਾਉਂਡ ਠੀਕ ਵਾਲੇ ਲੋਕ ਨੇ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਹੈ ਜੀ।
ਤੇ ਸਤਪਾਲ ਜੀ, ਆਪਾਂ ਤੁਸੀਂ ਬਹੁਤ ਅੱਛੀ ਪਿਰਤ ਪਾਈ ਜਿਹੜੇ ਸਟੂਡੈਂਟਸ ਵਾਸਤੇ ਅਵਾਰਡ ਸੈਰੇਮਨੀ ਸ਼ੁਰੂ ਕੀਤੀ, ਉਹਦੇ ਬਾਰੇ ਹੁਣ ਦੱਸੋ ਥੋੜਾ ਜਿਹਾ।
ਹਾਂਜੀ ਬਿਲਕੁਲ, ਆਪਾਂ ਜਦੋਂ ਓਪਰਚੁਨਿਟੀ ਮਿਲੀ ਸੀ, ਆਪਾਂ ਨੂੰ ਰਿਸਪੌਂਸਿਬਿਲਿਟੀ ਮਿਲੀ ਹੋਈ ਹੈ ਬਰੈਂਪਟਨ ਵਾਰਡ 9-10 ਤੋਂ ਸਕੂਲ ਟਰਸਟੀ ਤੇ ਡਿਸਟ੍ਰਿਕਟ ਸਕੂਲ ਬੋਰਡ ਦੇ ਆਪਾਂ ਡਿਪਟੀ ਚੇਅਰਮੈਨ ਦੀ ਰਿਸਪੌਂਸਿਬਿਲਿਟੀ ਜਿਹੜੀ ਆ ਟਰਸਟੀ ਸਾਹਿਬਾਨਾਂ ਨੇ ਸੌਂਪੀ ਹੋਈ ਹੈ। ਉਹਦੇ ਵਿੱਚ ਫਿਰ ਆਪਾਂ ਜਿਹੜਾ ਜੀ 2023 ਤੋਂ ਇਹ ਪਿਰਤ ਪਾਈ ਹੋਈ ਹੈ ਕਿ ਬਰੈਂਪਟਨ ਵਾਰਡ 9-10 ਦੇ ਜਿੰਨੇ ਵੀ ਸੈਕੰਡਰੀ ਸਕੂਲ ਆ ਵੀ ਗ੍ਰੈਜੂਏਸ਼ਨ ਦੇ ਮੌਕੇ ਤੇ ਉਹਨਾਂ ਦੇ ਵਿੱਚੋਂ ਬੈਸਟ ਟੂ ਬੈਸਟ ਜਿਹੜੇ ਹੋਣਗੇ ਜੀ, ਵੀ ਹਰ ਸੈਕੰਡਰੀ ਸਕੂਲ ਦੇ ਵਿੱਚੋਂ 2 ਸਟੂਡੈਂਟ ਅਸੀਂ ਜਿਹੜੇ ਆ ਉਹ ਪਿਕ ਕਰਦੇ ਆ, ਉਹਨਾਂ ਨੂੰ ਫਿਰ ਜਿਹੜਾ ਜੀ ਅਵਾਰਡ ਦਿੱਤਾ ਜਾਂਦਾ ਉਹਨਾਂ ਦੀ ਐਕਸੀਲੈਂਸੀ ਦਾ, ਉਹਨਾਂ ਦੇ ਬੈਸਟ ਕੰਟਰੀਬਿਊਸ਼ਨ ਦਾ, ਸਕੂਲ ਦੇ ਵਿੱਚ ਜਿਹੜਾ ਲਰਨਿੰਗ ਐਨਵਾਇਰਮੈਂਟ ਆ ਉਸ ਨੂੰ ਇੰਪਰੂਵ ਕਰਨ ਦੇ ਲਈ ਜਿੰਨਾ ਵੀ ਉਹਨਾਂ ਦਾ ਕੰਟਰੀਬਿਊਸ਼ਨ ਹੋਵੇ। ਸੋ ਇਹ ਪ੍ਰਿੰਸੀਪਲ ਦੇ ਨਾਲ ਜਿਹੜਾ ਜੀ ਵੀ ਕੋਆਰਡੀਨੇਟ ਕਰਕੇ ਤੇ ਉਹ 2 ਸਟੂਡੈਂਟ ਹਰ ਸਕੂਲ ਚੋਂ ਮੈਂ ਆਇਡੈਂਟੀਫਾਈ ਕਰਵਾਉਂਦੇ ਹਾਂ ਆਪਾਂ, ਤੇ ਫਿਰ ਉਹਨਾਂ ਨੂੰ ਜਿਹੜਾ ਜੀ ਵੀ ਗ੍ਰੈਜੂਏਸ਼ਨ ਦੇ ਮੌਕੇ ਤੇ ਗ੍ਰੇਡ 12 ਦੇ ਜਿਹੜੇ ਉਹ ਬੱਚੇ ਹੁੰਦੇ ਆ, ਆਪਾਂ ਉਹਨਾਂ ਨੂੰ ਐਪਰੀਸੀਏਸ਼ਨ ਸਰਟੀਫਿਕੇਟ ਤੇ ਉਹਦੇ ਨਾਲ ਹੀ ਫਿਰ ਜਿਹੜਾ ਆਨਰੇਰੀਅਮ ਦੇ ਕੇ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ। ਇਹ ਸਨਮਾਨ ਦਾ ਜਿਹੜਾ ਪ੍ਰੋਸੈਸ ਅਸੀਂ ਆਲਰੇਡੀ ਹੁਣ ਇਸ ਸਾਲ ਦਾ ਸ਼ੁਰੂ ਕਰ ਚੁੱਕੇ ਹਾਂ, ਜਿਹੜੇ ਕਿ ਜੂਨ ਦੇ ਵਿੱਚ 10 ਅਵਾਰਡ 10 ਬੱਚਿਆਂ ਨੂੰ ਦਿੱਤੇ ਜਾਣੇ ਆ ਮੇਰੇ ਵੱਲੋਂ, ਟਰਸਟੀ ਬਰੈਂਪਟਨ ਵਾਰਡ 9-10। ਉਹਦੇ ਵਿੱਚ ਜਿਹੜਾ ਜੀ ਸੰਦਲਵੁੱਡ ਹਾਈ ਸਕੂਲ ਹੋਊਗਾ, ਲੂਇਸ ਹਾਰਬਰ ਸਕੂਲ ਹੋਏਗਾ, ਕੈਸਲਬਰੁੱਕ ਸਕੂਲ ਵੀ ਹੋਏਗਾ, ਹੈਰਲਡ ਬ੍ਰੈਥਵੇਟ ਵੀ ਸਾਡਾ ਸਕੂਲ ਹੋਏਗਾ ਤੇ ਇਹਦੇ ਨਾਲ ਹੀ ਫਿਰ ਹੰਬਰ ਵਿਊ ਸੈਕੰਡਰੀ ਸਕੂਲ ਵੀ ਹੋਏਗਾ। ਸੋ ਇਹਨਾਂ ਪੰਜਾਂ ਸਕੂਲਾਂ ਦੇ ਵਿੱਚੋਂ ਦੋ ਦੋ ਬੱਚੇ ਲੈ ਕੇ ਜਿਹੜਾ ਜੀ ਟਰਸਟੀ ਦਾ ਇਹ ਅਵਾਰਡ ਹੈ, ਇਹ ਬੈਸਟ ਟੂ ਬੈਸਟ ਸਟੂਡੈਂਟਸ ਨੂੰ ਜੂਨ ਦੇ ਵਿੱਚ ਦਿੱਤੇ ਜਾਣਗੇ ਜੀ।
ਜੀ, thank you so much Satpal ji, ਤੁਸੀਂ ਬਹੁਤ ਅਹਿਮ ਜਾਣਕਾਰੀ ਜਿਹੜੀ ਸਾਡੇ ਸਰੋਤਿਆਂ ਨੂੰ ਦਿੱਤੀ। ਤੇ ਜਾਂਦੇ ਜਾਂਦੇ ਆਪਾਂ ਸੀਟ ਬੈਲਟ ਦੀ ਗੱਲ ਜ਼ਰੂਰ ਬਾਤ ਕਰ ਲਈਏ ਵੀ ਸੀਟ ਬੈਲਟ ਆਪਾਂ ਇਹੀ ਨਹੀਂ ਵੀ ਭਾਈ ਫਾਈਨ ਲੱਗਣਾ ਤਾਂ ਹੀ ਪਾਉਣੀ ਆ, ਇਹਦੇ ਹੋਰ ਬੜੇ ਕਾਰਨ ਨੇ ਸੀਟ ਬੈਲਟ ਲਾਉਣ ਦੇ ਜੀ।
ਪਰ ਅੱਜ ਜਿਹੜਾ ਖਾਸ ਤੌਰ ਤੇ OPP ਨੇ ਇਹਦੇ ਬਾਰੇ ਬੜੀ ਕਮਾਲ ਦੀ ਇਨਫੋਰਮੇਸ਼ਨ ਜਿਹੜੀ ਆ ਜੀ ਉਹ ਰਿਲੀਜ਼ ਕੀਤੀ ਆ ਵੀ ਸੀਟ ਬੈਲਟ ਦਾ ਫਾਇਦਾ ਤੁਹਾਨੂੰ ਤਾਂ ਹੋਣਾ ਜੇ ਇਹ ਲਾਈ ਹੋਊਗੀ ਤਾਂ, ਮਤਲਬ ਗੱਡੀ ਦੇ ਵਿੱਚ ਉਹ ਕੰਪਨੀ ਨੇ ਫਿੱਟ ਕੀਤੀ ਹੋਆ, ਪਰ ਜੇ ਤੁਸੀਂ ਸੀਟ ਬੈਲਟ ਲਾਈ ਨਹੀਂ ਤੇ ਮੈਨੂੰ ਕੋਈ ਦੇਖਦਾ ਨਹੀਂ, ਲੋ ਜੀ ਮੈਨੂੰ ਇਹ ਵਕਤ ਪੈ ਜਾਣਾ, ਇਹ ਆਮ ਮਾਨਸਿਕਤਾਵਾਂ ਇਹ ਹੈਗੀਆਂ ਕੁਝ ਕਲਚਰ ਦੇ ਵਿੱਚ ਵੀ ਸੀਟ ਬੈਲਟ ਲਾਉਣਾ ਜਿਹੜਾ ਇੱਕ ਬਹੁਤ ਵੱਡਾ ਕੰਮ ਸਮਝਿਆ ਜਾਂਦਾ। ਪਰ ਜਦੋਂ ਕਿ ਵੀ ਹੁਣ ਆਮ ਤੌਰ ਤੇ ਆ ਬਰੈਂਪਟਨ ਜਿਹੜਾ ਪਿਛਲੇ ਦਿਨੀ ਆ ਗੱਡੀ ਪਲਟੀ ਆ, ਖਤਾਨਾ ਦੇ ਵਿੱਚ ਗਰਕ ਹੋਈ ਆ, ਉਹ ਪੰਜਾਬੀ ਮੁੰਡਿਆਂ ਦੀ ਗੱਡੀ ਸੀ। ਆ ਜਿੰਨੇ ਵੀ ਕਹ ਲਓ ਵੀ 48 ਘੰਟਿਆਂ 'ਚ ਉਹ ਤਿੰਨ ਗੱਡੀਆਂ ਸ਼ਿਕਾਰ ਹੋਈਆਂ, ਸੜਕਾਂ ਤੋਂ ਲੱਥ ਕੇ ਤਬਾਹ ਹੋਈਆਂ ਕੈਲੇਡਨ 'ਚ ਤੇ ਬਰੈਂਪਟਨ ਦੇ ਵਿੱਚ, ਤਿੰਨੇ ਹੀ ਉਹ ਪੰਜਾਬੀ ਮੁੰਡਿਆਂ ਦੀਆਂ ਗੱਡੀਆਂ ਸੀਗੀਆਂ, ਤਿੰਨੇ ਹੀ। ਮਤਲਬ ਇੱਥੇ ਹੁਣ ਆਪਾਂ ਕਹਿੰਦੇ ਵੀ ਆਏ ਤੇ ਸਾਰੀ ਦੁਨੀਆ ਤੋਂ ਲੋਕ ਆ, ਸਾਰੀ ਦੁਨੀਆ ਤੋਂ ਆਏ ਹੋਏ ਲੋਕ ਇਹਨਾਂ ਸੜਕਾਂ ਤੋਂ ਬੜੇ ਵਧੀਆ ਲੰਘ ਸਕਦੇ ਆ। 48 ਘੰਟਿਆਂ 'ਚ ਤੇ ਤਿੰਨ ਗੱਡੀਆਂ ਸੜਕ ਤੋਂ ਲੱਥ ਕੇ ਗਰਕ ਹੋਈਆਂ ਤੇ ਉਹ ਤਿੰਨੇ ਹੀ ਪੰਜਾਬੀ ਮੁੰਡਿਆਂ ਦੀਆਂ ਗੱਡੀਆਂ ਸੀਗੀਆਂ। ਜਿਹੜੀ ਸੱਚੀ ਗੱਲ ਆ ਉਹ ਸੱਚੀ ਆ, ਇਹ ਸੱਚੀ ਗੱਲ ਚੁੱਭਣੀ ਨਹੀਂ ਚਾਹੀਦੀ, ਨਾ ਇਹ ਨੈਗੇਟਿਵ ਹੁੰਦੀ, ਉਹ ਸੱਚ ਹੈ। ਸੱਚ ਨੂੰ ਜਿੰਨਾ ਚਿਰ ਅਸੀਂ ਮੰਨਣ ਨੂੰ ਤਿਆਰ ਨਹੀਂ, ਓਨਾ ਚਿਰ ਅਸੀਂ ਸਮੱਸਿਆ ਹੱਲ ਨਹੀਂ ਕਰ ਸਕਦੇ। ਸੋ ਇਸ ਕਰਕੇ ਤਮਾਸ਼ਾ ਬੰਦ ਕਰੀਏ ਵੀ ਇਹ ਤਾਂ ਜੀ ਕਮਿਊਨਿਟੀ ਦਾ ਨਾਮ ਬਦਨਾਮ ਹੋ ਗਿਆ, ਇਹ ਤਾਂ ਜੀ ਸਿਟੀ ਦਾ ਨਾਮ ਬਦਨਾਮ ਹੋ ਗਿਆ। ਉਹ ਸਮੱਸਿਆ ਹੈ, ਆਪਾਂ ਸਮੱਸਿਆ ਹੱਲ ਕਰਨੀ ਹੈ, ਬਦਨਾਮੀ ਨਹੀਂ ਹੋ ਰਹੀ, ਸਮੱਸਿਆ ਦੀ ਗੱਲ ਕਿ ਉਹਨੂੰ ਹੱਲ ਕਰਨ ਦਾ ਆਪਾਂ ਜਿਹੜਾ ਉਹ ਰਾਹ ਲੱਭਣ ਦੀ ਕੋਸ਼ਿਸ਼ ਹੈ। ਸੋ ਇਸ ਕਰਕੇ ਮੈਂ ਸਮਝਾਂਗਾ ਵੀ ਇਹ ਜਿਹੜਾ ਸੀਟ ਬੈਲਟ ਆ, ਇਹ ਉਹ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਜਿਹੜਾ ਇਸ ਵੇਲੇ ਅਵੇਅਰ ਕਰਨ ਦੀ ਕੈਂਪੇਨ ਚਲਾਈ ਹੋਈ ਹੈ ਵੀ ਗੱਡੀਆਂ ਸਾਰੀਆਂ ਦੇ ਵਿੱਚ ਹੈਗੀ ਹੈ, ਫਾਇਦਾ ਉਹਨੂੰ ਹੋਏਗਾ ਜਿਹੜੇ ਇਹਨੂੰ ਲਾ ਵੀ ਲੈਣਗੇ ਜਾਂ ਲਾ ਵੀ ਲੈਣਗੀਆਂ। ਸੋ ਇਸ ਕਰਕੇ ਆ ਜਿਹੜੇ ਬਰੈਂਪਟਨ ਦੇ ਵਿੱਚ ਇਹ ਹੁਣ ਸੜਕ ਤੋਂ ਲੱਥੀ ਸੀ ਗੱਡੀ, ਦੋ ਮੁੰਡੇ ਨਿਕਲ ਕੇ ਬਾਹਰ ਡਿੱਗੇ। ਨਿਕਲ ਕੇ ਬਾਹਰ ਕਦੋਂ ਡਿੱਗਦਾ ਵਿਅਕਤੀ? ਜਦੋਂ ਸੀਟ ਬੈਲਟ ਨਹੀਂ ਲੱਗੀ ਹੋਈ। ਆ ਜਹਾਜ਼ ਪਲਟਿਆ ਸੀਗਾ ਟੋਰਾਂਟੋ ਏਅਰਪੋਰਟ ਤੇ, ਕਿਸੇ ਦਾ ਬਹੁਤਾ ਕੋਈ ਵਾਲ ਵਿੰਗਾ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਸਾਰਿਆਂ ਦੇ ਸੀਟ ਬੈਲਟਾਂ ਲੱਗੀਆਂ ਹੋਈਆਂ ਸੀਗੀਆਂ। ਸੋ ਸੀਟ ਬੈਲਟ ਨੇ ਉਦੋਂ ਬੈਨੀਫਿਟ ਦੇਣਾ ਜਦੋਂ ਉਹ ਲਾਈ ਵੀ ਹੋਈ ਹੈ, ਤੇ ਨਹੀਂ ਤੇ ਉਦਾਂ ਜੇ ਉਹ ਗੱਡੀ ਦੇ ਵਿੱਚ ਫਿੱਟ ਹੈ, ਅਸੀਂ ਬੈਠੇ ਹਾਂ ਸੀਟ ਬੈਲਟ ਲਾਏ ਬਿਨਾਂ, ਗੱਡੀ ਨੂੰ ਜੇ ਅੱਗੇ ਚੱਲ ਕੇ ਕੁਝ ਹਾਦਸਾ ਪੇਸ਼ ਆਇਆ ਤੇ ਫਿਰ ਨੁਕਸਾਨ ਜਿਹੜਾ ਜੀ ਵੀ ਸੀਟ ਬੈਲਟ ਲੱਗੀ ਹੋਵੇ ਤੇ ਉਹਦੇ ਮੁਕਾਬਲੇ ਕਿਤੇ ਵੱਧ ਹੁੰਦਾ, ਜਾਨਾਂ ਆਮ ਤੌਰ ਤੇ ਜਾਂਦੀਆਂ।
ਸਹੀ ਗੱਲ ਹੈ ਜੀ, ਬਿਲਕੁਲ। ਸੀਟ ਬੈਲਟ ਦੀ ਬਹੁਤ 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 ਇੰਪੋਰਟੈਂਸ ਹੈਗੀ ਆ ਵੀ ਭਾਈ ਸੀਟ ਬੈਲਟ ਜਿਹੜੀ ਹੈ ਲਾ ਕੇ ਰੱਖੋ। ਇਹ ਸਿਰਫ ਜੁਰਮਾਨੇ ਤੋਂ ਨਹੀਂ ਡਰਨੇ, ਤੁਹਾਡੀ ਮੌਤ ਦਾ ਕਾਰਨ ਬਣ ਜਾਂਦੀਆਂ ਨੇ ਜਦੋਂ ਤੁਸੀਂ ਸੀਟ ਬੈਲਟ ਨਹੀਂ ਲਗਾਉਂਦੇ। ਜੌਹਲ ਸਾਹਿਬ, ਐਂਡ ਤੇ ਕੀ ਕਹਿਣਾ ਚਾਹੋਗੇ?
ਬਸ ਇੰਨਾ ਕਹਿਣਾ ਚਾਹੁੰਦੇ ਹਾਂ ਜੀ ਵੀ ਜੇ ਸਮੱਸਿਆ ਦੀ ਗੱਲ ਹੋਵੇ, ਉਹ ਸਮੱਸਿਆ ਦੀ ਗੱਲ ਕਰਨਾ ਨੈਗੇਟਿਵ ਨਹੀਂ ਹੈ। ਜੇ ਗੱਲ ਕੋਈ ਕੋਲੋਂ ਬਣਾ ਕੇ ਝੂਠ ਕੀਤੀ ਜਾ ਰਹੀ ਹੋਵੇ ਤੇ ਉਹ ਗੱਲ ਨੈਗੇਟਿਵ ਹੁੰਦੀ ਹੈ। ਜਿਹੜਾ ਸੱਚ ਹੈ ਉਹ ਸੱਚ ਹੈ, ਉਹਨੂੰ ਐਡਮਿਟ ਅੱਜ ਕਰ ਲਈਏ ਘੱਟ ਨੁਕਸਾਨ ਦੇ ਦੌਰਾਨ ਤਾਂ ਬਹੁਤ ਵਧੀਆ ਗੱਲ ਆ, ਪਰ ਹੋਰ 10, 20, 50 ਸਾਲ ਤਬਾਹ ਹੋਣ ਤੋਂ ਬਾਅਦ ਸੱਚ ਜੇ ਆਪਣੇ ਆਪ ਮਜਬੂਰੀ ਵਸ ਜੇ ਫਿਰ ਬਾਅਦ ਦੇ ਵਿੱਚ ਮੰਨਣਾ ਪਵੇ, ਵੱਖਰੀ ਗੱਲ ਹੈ। ਮੈਂ ਉਹਨੂੰ ਸਿਆਣਪ ਵੀ ਨਹੀਂ ਸਮਝਦਾ। ਸੋ ਇਸ ਕਰਕੇ ਸੱਚ ਨੂੰ ਨੈਗੇਟਿਵਿਟੀ ਕਹਿਣਾ ਸਿਆਣਪ ਨਹੀਂ ਹੈ। ਸੱਚ ਨੂੰ ਕਹਿਣਾ ਵੀ ਸ਼ਹਿਰ ਬਦਨਾਮ ਹੋ ਗਿਆ, ਸਿਆਣਪ ਨਹੀਂ ਹੈ। ਸੱਚ ਨੂੰ ਕਹਿਣਾ ਵੀ ਕਮਿਊਨਿਟੀ ਬਦਨਾਮ ਹੋ ਗਈ, ਸਿਆਣਪ ਨਹੀਂ ਹੈ। ਇਹ ਕੰਮ ਪਿਛਲੇ ਦਹਾਕਿਆਂ ਦੌਰਾਨ ਹੁੰਦੇ ਆਏ ਹੈ, ਜਿਸ ਕਰਕੇ ਜਿੱਥੇ ਕਮਿਊਨਿਟੀ ਪਹੁੰਚੀ ਹੋਈ ਹੈ ਅੱਖਾਂ ਦੇ ਸਾਹਮਣੇ ਇਸ ਵੇਲੇ ਕੰਧ ਤੇ ਲਿਖਿਆ ਸੱਚ ਪੜ੍ਹ ਲਈਏ ਜੀ।
ਜੌਹਲ ਸਾਹਿਬ, ਲੌਂਗ ਵੀਕਐਂਡ ਆ ਰਿਹਾ, ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਕੱਲ੍ਹ ਨੂੰ ਥਰਸਡੇ, ਉਸ ਤੋਂ ਬਾਅਦ ਫਰਾਈਡੇ, ਸੈਟਰਡੇ, ਸੰਡੇ, ਮੰਡੇ ਦੀਆਂ ਛੁੱਟੀਆਂ ਨੇ, ਸਕੂਲਾਂ ਦੇ ਵਿੱਚ ਵੀ ਛੁੱਟੀਆਂ ਨੇ ਤੇ ਬਸ ਸਾਰਿਆਂ ਨੂੰ ਆਲ ਦਾ ਬੈਸਟ ਆਪਾਂ ਕਹਿਣਾ ਚਾਹਾਂਗੇ ਤੇ ਬੀ ਸੇਫ, ਡਰਾਈਵ ਕੇਅਰਫੁਲ।
ਛੁੱਟੀਆਂ ਦੇ ਦੌਰਾਨ ਮੈਂ ਇੰਨਾ ਜ਼ਰੂਰ ਭੈਣ ਭਰਾਵਾਂ ਨੂੰ ਕਹਿ ਕੇ ਜਾਂਦਾ ਹੁੰਦਾ ਵੀ ਸਕੂਲ ਦੇ ਵਿੱਚ ਆਪਾਂ ਸੈੱਲ ਫੋਨ ਘਰੋਂ ਭੇਜਦੇ ਸੀ ਤੇ ਮੰਗ ਕਰਦੇ ਸੀ ਵੀ ਪਾਬੰਦੀ ਇੱਥੇ ਸਕੂਲ ਲਾਵੇ, ਜਦ ਕਿ ਸਕੂਲ ਕਹਿੰਦਾ ਹੀ ਨਹੀਂ ਸੀ ਵੀ ਤੁਸੀਂ ਭੇਜੋ, ਆਪੇ ਹੀ ਲੈ ਕੇ ਦਿੰਦੇ ਸੀ, ਆਪੇ ਹੀ ਭੇਜ ਦਿੰਦੇ ਸੀ। ਚਲੋ ਸਕੂਲ ਨੇ ਹੁਣ ਉਹ ਪਾਬੰਦੀ ਲਾ ਲਈ, ਪਰ ਛੁੱਟੀਆਂ ਦੇ ਦੌਰਾਨ 24 ਘੰਟੇ ਬੱਚੇ ਘਰਾਂ ਵਿੱਚ ਹੈ। ਜੇ ਉਹ ਸਕੂਲ ਵਾਲੀ ਪਾਬੰਦੀ ਹੁਣ ਘਰ ਵਿੱਚ ਨਹੀਂ ਲਾਈ ਤੇ ਪਰਨਾਲਾ ਉੱਥੇ ਦਾ ਉੱਥੇ। ਸੋ ਇਸ ਕਰਕੇ ਇਹ ਸੋਸ਼ਲ ਮੀਡੀਆ ਅਬਿਊਜ਼ ਬੈੱਡਰੂਮਾਂ ਤੱਕ ਥੋੜ੍ਹਾ ਜਿਹਾ ਇਹ ਕੰਟਰੋਲ ਘਰਾਂ ਦੇ ਵਿੱਚ ਆ ਕੇ ਹੁਣ ਟੀਚਰ ਨਹੀਂ ਕਰ ਸਕਦੇ, ਉਹ ਪੇਰੈਂਟਸ ਦਾ ਆਪਣਾ ਕੰਮ ਹੈ। ਵੈਸੇ ਬੱਚਿਆਂ ਨੂੰ ਇਹਨਾਂ ਡਿਵਾਈਸਸ ਦੀ ਲਿਮਟਿਡ ਜਿਹੜਾ ਉਹ ਲੈ ਕੇ ਕਹਿ ਲਓ ਵੀ ਪਲੇਟ 'ਚ ਪਰੋਸ ਕੇ ਦਿੱਤੇ ਹੋਣ ਤੇ ਉਹ ਬੈਸਟ ਟੂ ਬੈਸਟ ਹੈ। ਵਾਈਫਾਈ ਜਿਹੜਾ ਜੀ ਵੀ ਕੰਟਰੋਲ ਆ 24 ਘੰਟੇ ਉਹ ਪੇਰੈਂਟਸ ਦੇ ਹੱਥ ਵਿੱਚ ਹੈ। ਬੈੱਡਰੂਮ ਤੱਕ ਜਾਣੀਆਂ ਡਿਵਾਈਸਸ ਕਿ ਨਹੀਂ, ਇਹ ਡਿਸਾਈਡ ਪੇਰੈਂਟਸ ਨੇ ਹੀ ਕਰਨਾ ਹੁੰਦਾ ਘਰਾਂ ਦੇ ਵਿੱਚ। ਸੋ ਇਸ ਕਰਕੇ ਜਿਹੜੇ ਸਾਰੇ ਪੇਰੈਂਟਸ ਸਭ ਕੁਝ ਦੇ ਬਾਰੇ ਅਵੇਅਰ ਹੈ, ਚੰਗੀ ਤਰ੍ਹਾਂ ਮੈਨੇਜ ਕਰ ਪਾ ਰਹੇ ਆ ਘਰਾਂ ਦੇ ਵਿੱਚ ਡਿਵਾਈਸਸ ਦਾ ਯੂਜ਼, ਉਹਨਾਂ ਦੇ ਬੱਚੇ ਕਮਾਲ ਕਰ ਰਹੇ ਆ। ਉਹਨਾਂ ਦੇ ਵਿੱਚੋਂ ਕਮਾਲ ਕਰ ਰਹੇ 10 ਬੱਚਿਆਂ ਨੂੰ ਅਸੀਂ ਜੂਨ ਦੇ ਵਿੱਚ ਸਨਮਾਨਿਤ ਵੀ ਕਰਾਂਗੇ ਜੀ।